ਵੀਡੀਓ ਲੈ ਕੇ ਆਇਆ ਇੱਕ ਘਰੇਲੂ ਕਿਸਾਨ ਦੇ ਘਰੋਂ ਬਾਈ, ਕੱਚੇ ਕਿੱਲੇ ਨਗ ਹੈ। ਬਾਈ ਕਹਿੰਦਾ ਓਰੀਜਨਲ ਜਮਾ, ਚੌਥਾ ਸੂਆ ਸੂੰਦੀ ਹੈ, ਬਾਕੀ ਆਪਦੀ ਸਮਝ ਨਾਲ ਲੈ ਜਿਓ। ਵਜਨ ਵਿੱਢ ਦੇਖ ਲਓ, ਆਹ ਦੇਖ ਲਓ ਓਏ, ਜਿਹੜੀ ਚੀਜ਼ ਨੂੰ ਤਰਸਦੇ ਆ ਲੋਕ। ਬਾਈ ਕਹਿੰਦਾ ਤੇਰਾਂ ਤੀਜੇ ਸੂਏ ਚੌਦਾਂ ਪਲੱਸ ਚੱਲੀ ਹੋਈ ਹੈ ਤੇ ਵਜਨ ਵਿੱਢ ਦੇਖ ਲਓ, ਕਰਮ ਵਾਲੀ ਦੀ ਗਾੜੀ ਗੂੜੀ ਚੈੱਕ ਕਰ ਲਓ ਬਾਈ। ਹਾਂ, ਹਵਾਨੇ 'ਚ ਨਾ ਨਾੜਾਂ ਬਹੁਤ ਜ਼ਿਆਦੇ ਆ ਬਾਈ ਤੇ ਦਿਨ ਕੱਢਦੀ ਐ ਇੱਕ ਦੋ ਬਸ। ਥੱਲੇ ਨੰਬਰ ਚੱਲੀ ਜਾਂਦਾ, ਬਰਾੜ ਤੋਂ ਗੱਬਣ ਹੈ, ਬਿੰਦਰ ਬਾਈ ਦਾ ਨਾਂ ਹੈ, ਪਿੰਡ ਸੰਘੇੜਾ ਆ ਗਿਆ ਬਾਈ। ਆਹ ਦੇਖ ਲਓ ਬਾਈ ਕਰਮ ਵਾਲੀ, ਬਹੁਤ ਬੰਦੇ ਡਿਮਾਂਡ ਕਰਦੇ ਸੀ ਕੋਈ ਬਾਈ ਦਰਮਿਆਨੀ ਮੱਝ ਹੋਵੇ ਜਾਇਜ਼ ਰੇਟ 'ਚ ਜਮਾ ਤੇ ਦੁੱਧ ਕਪੈਸਿਟੀ 'ਚ ਚੰਗੀ ਹੋਵੇ, ਆਹ ਖੜੀ ਆ ਬਾਈ। ਇਹਦੀਆਂ ਕੱਟੀਆਂ ਕੁੱਟੀਆਂ ਗਾਹਾਂ ਬਾਈ, ਜੇ ਮਿਲਕ ਲਾਈਨ ਵਾਸਤੇ ਤਿਆਰ ਕਰਨੀਆਂ ਨਾ ਚੰਗੇ ਸੀਮਨ ਲਵਾ ਕੇ। ਆਹ ਦੇਖ ਲਓ ਬਾਈ ਹਵਾਨਾ, ਜਮਾ ਇੱਕ ਘਰੇਲੂ ਕਿਸਾਨ ਦੇ ਘਰੇ ਤੋਹਫਾ ਬਾਈ। ਥੋੜੀ ਜੀ ਸਮੱਦਰ ਜ਼ਰੂਰ ਹੈ, ਕੱਦ ਜ਼ਰੂਰ ਘੱਟ ਹੈ, ਪਰ ਉਹੋ ਜੀ ਕਰਮ ਵਾਲੀ ਨੂੰ ਨਾ ਆਹ ਗੁਣ ਵਾਲਾ ਵੱਡਾ ਦਿੱਤਾ। ਆਹ ਦੇਖ ਲਓ ਬਾਈ, ਆਹ ਦੇਖ ਲਓ ਸੱਜਣੋ, ਕਰ ਲਓ ਦਰਸ਼ਨ ਓਏ। ਜਮਾ ਮਿਲਕ ਲਾਈਨ ਦੇ ਵਿੱਚ ਖੜਨ ਵਾਲੀ ਹੈ, ਅੰਦਰ ਬਾਹਰ ਦਾ ਹਵਾਨਾ ਹੈ ਤੇ ਗਾੜੀ ਗੂੜੀ ਚੈੱਕ ਕਰ ਲਓ, ਧੁੰਨ ਤੋਂ ਲਾ ਕੇ ਸੂ ਤੱਕ ਲੇਵਾ ਲੱਗਿਆ ਹੋਇਆ ਬਾਈ ਤੇ ਮਗਰੋਂ ਚੌੜੀ ਦੇਖ ਲਓ। ਬਾਕੀ ਨਾ ਤੁਹਾਡਾ ਸਾਰਿਆਂ ਦਾ ਆਵਾਜ਼ ਆਵਾਜ਼ ਪੰਜਾਬ ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।